ਉਹ ਸਾਹਮਣੇ ਪਹਾੜ ਬੱਦਲਾਂ ਨਾਲ ਢੱਕਿਆ ਗਿਆ ਤੇ ਉਹਦੇ ਉੱਤੇ ਬਰਫ਼ ਪਈ ਹੋਈ ਆ ਤੇ ਬਰਫ਼ ਪਿਘਲ ਕੇ ਥੱਲੇ ਨੂੰ ਆਈ ਹੋਈ ਆ। ਦਿਸਦੀ ਆ ਬੱਦਲ ਪਹਾੜ ਨੂੰ ਢੱਕ ਗਏ। ਕੁਲਗਾਮ। ਇਹ ਆ ਸ਼੍ਰੀਨਗਰ
ਨੈਸ਼ਨਲ ਹਾਈਵੇ।
ਹਾਂਜੀ, ਇਹ ਨੈਸ਼ਨਲ ਹਾਈਵੇ ਇੱਕ ਸ਼੍ਰੀਨਗਰ ਟੂ ਕੰਨਿਆ ਕੁਮਾਰੀ, ਤੇ ਇੱਥੋਂ ਮੇਰੇ ਰਾਈਟ ਸਾਈਡ ਅਨੰਤਨਾਗ ਸੋਲਾਂ ਕਿਲੋਮੀਟਰ ਦੂਰ ਹੈ। ਤੇ ਇੱਧਰ ਹੀ ਉਹ ਚਸ਼ਮਾ, ਵੈਰੀਨਾਗ ਚਸ਼ਮਾ। ਤੇ ਇੱਧਰ ਜਿਹੜੀ ਇਹ ਰੋਡ ਹੈ, ਇਹ ਰੋਡ ਦੇ ਉੱਤੇ ਚਾਰ ਵਨ ਸਾਈਡਡ ਫੋਰ ਵੇ ਹੀ ਆ। ਇੱਧਰ ਕੰਸਟਰਕਸ਼ਨ ਦਾ ਕੰਮ ਨਾਲ ਨਾਲ ਚੱਲ ਰਿਹਾ। ਰੋਡ ਜਿਹੜੀ ਪਹਿਲਾਂ ਵੀ ਇੰਨੀ ਸੋਹਣੀ ਸੀ, ਹੁਣ ਵੀ ਇੰਨੀ ਸੋਹਣੀ ਆ। ਤੇ ਜਿਹੜਾ ਇਹਦਾ ਟੇਪਾਂ ਟੂਪਾਂ ਭਾਈ ਇਹਦੇ ਤੇ ਆਹ ਦੇਖੋ ਲਾ ਲੂ ਕੇ ਇਹਨੂੰ ਸੈੱਟ ਕਰੀ ਜਾਂਦੇ ਆ। ਰੋਡ ਦੇ ਵਿੱਚ ਕੋਈ ਖਰਾਬੀ ਨਹੀਂ ਆਉਣੀ ਚਾਹੀਦੀ, ਉਹਨੂੰ ਇੱਕ ਨੰਬਰ ਬਣਾਇਆ ਹੋਇਆ।
ਰੋਡ ਵੀ ਇੱਕ ਨੰਬਰ ਹੈ ਤੇ ਇੱਕ ਨੰਬਰ
ਰੋਡ ਦਾ ਨਾਂ ਵੀ ਨੈਸ਼ਨਲ ਹਾਈਵੇ ਇੱਕ ਨੰਬਰ ਤੇ ਉਹਦੀ ਕੰਡੀਸ਼ਨ ਵੀ ਇੱਕ ਨੰਬਰ ਚਾਹੀਦਾ ਵੀ ਆ। ਜੇ ਨੰਬਰ ਇੱਕ ਆ ਤਾਂ ਉਹ ਨੰਬਰ ਇੱਕ ਹੀ ਰਹਿਣਾ ਚਾਹੀਦਾ ਹਨਾ, ਨੰਬਰ ਦੋ ਨਹੀਂ ਹੋਣਾ ਚਾਹੀਦਾ। ਆ ਜਿਹੜੇ ਆਸੇ-ਪਾਸੇ ਆਪਾਂ ਘਰ ਦੇਖ ਰਹੇ ਆ, ਬਹੁਤ ਸੋਹਣੇ ਘਰ ਨੇ ਇਹ ਬਣੇ ਹੋਏ। ਤੇ ਆਪਣੀ ਜਿਹੜੇ ਅੱਗੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਗੀ। ਇਹ ਹੈਗੇ ਚੈਕੀ ਰਜਵਾਲੀ ਨਾਮ ਹੈ ਜਿਹੜੇ ਥੋੜੇ ਥੋੜੇ ਆਪਾਂ ਨੂੰ ਲੈਣੇ ਔਖੇ ਲੱਗਦੇ ਆ, ਕਿਉਂਕਿ ਇਹ ਇੱਧਰ ਅੱਛਾ ਆਰਮੀ ਦਾ ਕੁਛ ਹੋਏਗਾ, ਮੈਂ ਕਿਹਾ ਸ਼ਾਇਦ ਕੋਈ ਇੰਸਟੀਟਿਊਸ਼ਨ ਵਗੈਰਾ ਹੈਗੀ ਆ। ਅਸੀਂ ਨਾ ਦੋ ਹਜ਼ਾਰ ਉੱਨੀ ਚ ਜਦੋਂ ਆਏ ਸੀ, ਅਸੀਂ ਇੱਥੋਂ ਗੱਡੀ ਆਪਣੀ ਗੱਡੀ ਠੀਕ ਕਰਾਈ ਸੀ। ਅਸੀਂ ਉਹ ਦੁਕਾਨ ਲੱਭ ਹੀ ਰਹੇ, ਸਾਨੂੰ ਕਦੇ ਵੀ ਨਹੀਂ ਲੱਭੀ। ਅਸੀਂ ਦੋ ਤਿੰਨ ਵਾਰੀ ਆ ਗਏ ਆ, ਬਾਅਦ ਦੇ ਵਿੱਚ ਵੀ ਨਹੀਂ ਲੱਭੀ। ਹੁਣ ਵੀ ਅਸੀਂ ਕੋਸ਼ਿਸ਼ ਕੀਤੀ, ਉਹ ਦੁਕਾਨ ਸਾਨੂੰ ਨਹੀਂ ਲੱਭ ਰਹੀ। ਉਹ ਬਾਈ ਜੀ ਮੋਗੇ ਜਾਂਦੇ ਹੁੰਦੇ ਆ, ਕਹਿੰਦੇ ਸੀ ਵੀ ਮੈਂ ਮੋਗੇ ਜਾ ਕੇ ਆਪਣੀ ਗੱਡੀ ਹੈ ਜਿਹੜੀ ਉਹ ਉੱਥੋਂ ਕੰਮ ਕਰਾ ਕੇ ਲੈ ਕੇ ਆਉਣਾ ਹੁੰਦਾ ਉਹਦਾ, ਜੇ ਉਹਨੂੰ ਕੁਛ ਕਰਾਉਣਾ ਹੈਗਾ।
ਇੱਧਰ ਜਾਂਦੀ ਆ।
ਹਾਂ, ਪਿੱਛੇ ਵੀ ਬਹੁਤ ਝੋਨਾ ਲਾ ਰਹੇ ਸੀ ਤੇ ਇੱਥੇ ਵੀ ਝੋਨਾ ਲਾ ਰਹੇ ਸੀ। ਉਹ ਸਾਹਮਣੇ ਜਿਹੜੀਆਂ ਪਹਾੜੀਆਂ ਉਹ ਹਾਂਜੀ, ਪ੍ਰਗੀਤ ਕਹਿੰਦੀ ਮੈਂ ਚੂਚਾ ਚੱਕਣਾ ਆ। ਵੀਰ ਜੀ ਹੋਣੀ ਆਪਣਾ ਲੈ ਕੇ ਚੱਲੇ ਸੀ। ਕਹਿੰਦੀ ਮੁਰਗੀ ਦਾ ਚੂਚਾ ਚੱਕਣਾ। ਆ ਦੇਖੋ, ਨਿੱਕੇ ਨਿੱਕੇ ਚੂਚੇ, ਇਹ ਬਾਲ ਵਰਗੇ ਲੱਗਦੇ ਆ ਨਾ।
बस हो गया, हो गया, हो गया, बस रख दो, रख दो। Thank you भाई, बहुत बहुत शुक्रिया।
ਚੂਚਾ। ਹਾਂਜੀ, ਇਹ ਹੈ ਕਾਜ਼ੀਗੁੰਡ ਤੋਂ श्रीनगर रोड। भाई, ये कौन सा गांव है?
वो संगम बोलते हैं, संगम।
संगम, संगम,
संगम, डिस्ट्रिक्ट अनंतनाग।
ठीक है। ये सामने कौन सा पहाड़ है? वो जो सामने पहाड़ दिख रहा है, वो कौन सा पहाड़ है?
उसको बोलते हैं खेरवन पहाड़ बोलते हैं इसको।
कौन सा?
खेरवन, खेरवन।
खेरवन। और यहाँ से वो जो पहाड़ियां, बर्फ की चोटियां दिखाई दे, पहलगाम की है।
ये पहलगाम वाले साइड में है। बिल्कुल पहलगाम।
और जो इधर तो बर्फ के पहाड़, ਸ਼ੋਪੀਆਂ ਦਾ।
वो शोपियां का है, शोपियां। हाँ,
ਚਲੋ ਜੀ, ਆਪਾਂ ਨੂੰ ਆ ਵੀਰ ਜੀਆਂ ਤੋਂ ਇੰਨੀ ਕੁ ਜਾਣਕਾਰੀ ਮਿਲੀ ਆ। Thank you ਵੀਰ ਜੀ।
Okay, thank.
ਝੋਨਾ ਜਿਹੜਾ ਇੱਥੇ ਵੀ ਖੇਤਾਂ ਦੇ ਵਿੱਚ ਉਹ ਦੂਰ ਦੂਰ ਤੱਕ ਲੱਗ ਰਿਹਾ। ਲੇਡੀਜ਼ ਕੰਮ ਕਰਦੀਆਂ ਦਿਖਾਈ ਦੇ ਰਹੀਆਂ। ਇਹ ਇੱਥੇ ਇਹਨਾਂ ਇਹਨਾਂ ਦੇ ਖੇਤ ਨੇ। ਇਹ ਲੇਡੀਜ਼ ਆਪਣੇ ਖੇਤਾਂ 'ਚ ਆ ਕੇ ਕੰਮ, ਉਹ ਦੂਰ ਤੱਕ ਮੈਨੂੰ ਦੂਰ ਤੱਕ ਮੈਨੂੰ ਨਾ ਖੇਤਾਂ ਦੇ ਵਿੱਚ ਝੋਨਾ ਲਾਉਣ ਵਾਲੇ ਲੋਕ ਹੀ ਦਿਸੀ ਜਾਂਦੇ ਦੂਰ ਦੂਰ। ਉਹ ਜਿੱਥੇ ਦਰਖਤ ਨੇ ਨਾ, ਦਰਖਤਾਂ ਦੇ ਕੋਲੇ ਵੀ ਝੋਨਾ ਲਾਉਣ ਵਾਲੇ ਲੋਕ, ਇੱਧਰ ਵੀ ਹਨਾ, ਰੰਗ ਬਰੰਗੇ ਉਹਨਾਂ ਦੇ ਕੱਪੜੇ। ਕਿਧਰੇ ਕੋਈ ਟਰੈਕਟਰ ਚੱਲ ਰਿਹਾ, ਕਿਧਰੇ ਟਰੈਕਟਰ ਕੋਈ ਖੜਾ। ਚਾਵਲ ਹੈ ਜਿਹੜਾ, ਚਾਵਲ ਪੂਰੇ ਇੰਡੀਆ ਦੇ ਵਿੱਚ ਜਿਹੜਾ ਉਹ ਖਾਧਾ ਜਾਂਦਾ।
ਬੀਜਿਆ ਜਾਂਦਾ। ਹਾਂਜੀ, ਇਹ ਜਿਹੜੇ ਤੁਸੀਂ ਦੂਰ ਦੂਰ ਕੋਠਿਆਂ ਦੇ ਉੱਤੇ ਪਏ ਕੁਝ ਦੇਖ ਰਹੇ ਹੋ, ਇਹ ਲੱਕੜ ਜਿਹੜੀ ਹੈਗੀ ਆ, ਇਹ ਵਿਲੋ ਦੀ ਲੱਕੜ ਆ ਤੇ ਵਿਲੋ ਦੀ ਲੱਕੜ ਦੇ ਕ੍ਰਿਕਟ ਕ੍ਰਿਕਟ ਵਾਲੇ ਬੈਟ ਬਣਦੇ ਆ ਕ੍ਰਿਕਟ ਦੇ ਸ਼ੌਕੀਨਾਂ ਲਈ।
ਲੱਕੜਾ।
ਤੇ ਪੰਜਪੋਰਾ ਨਾਂ ਦੀ ਜਗ੍ਹਾ, ਇਹ ਪੰਜਪੋਰਾ ਨਾਂ ਦੀ ਜਗ੍ਹਾ ਤੇ ਆ ਦੇਖੋ ਕਿੰਨੇ ਜਿਹੜੇ ਬੈਟ ਆ ਘਰ ਘਰ। ਇਹ ਤਾਂ ਇੱਥੇ ਦੁਕਾਨਾਂ ਨੇ ਜਾਂ ਇਹਨਾਂ ਦੀਆਂ ਫੈਕਟਰੀਆਂ ਨੇ, ਬਟ ਜਿਹੜੇ ਘਰ ਘਰ ਦੇ ਵਿੱਚ ਏਦਾਂ ਹਰ ਇੱਕ ਘਰ ਦੇ ਵਿੱਚ, ਹਰ ਇੱਕ ਇੱਥੇ ਜੋ ਵੀ ਛੱਤ ਰੋਡ ਤੇ ਸਾਨੂੰ ਦਿਖਾਈ ਦਿੰਦੀ ਆ, ਉਹਦੇ ਉੱਤੇ ਵਿਲੋ ਦੀ ਲੱਕੜ ਆ ਜਿਹੜੀ ਉਹ ਪਈ ਆ।
ਛੱਤ
ਆ ਕ੍ਰਿਕਟ ਬੈਟ ਇੱਥੇ ਆ ਫੈਕਟਰੀ 'ਚ ਬਣੇ ਹੋਏ ਵੀ ਪਏ ਆ। ਜਿਹੜੇ ਕ੍ਰਿਕਟ ਦੇ ਬੈਟ ਆ ਉਹ ਇੱਥੇ ਹੀ ਬਣਦੇ ਆ ਤੇ ਮਾਰਕਾ ਬੰਦਾ ਭਾਵੇਂ ਜਿੱਥੋਂ ਦਾ ਮਰਜ਼ੀ ਲਵਾ ਦੇ ਹਨਾ ਕੋਈ ਵੇਚਣ ਵਾਸਤੇ, ਪਰ ਜਿਹੜੀ ਲੱਕੜ ਤੇ ਬੈਟ ਆ ਉਹ ਇੱਥੇ ਪੰਜਪੋਰਾ ਦੇ ਹੀ ਮਸ਼ਹੂਰ ਆ। ਉਹਨਾਂ ਨੂੰ ਪੰਜਪੋਰਾ ਕਰਕੇ ਨਹੀਂ, ਸ਼੍ਰੀਨਗਰ ਕਰਕੇ ਜਾਣਿਆ ਜਾਂਦਾ।
ਨਾਲ ਸਾਹਮਣੇ ਜਿਮ ਦਾ
ਤੇ ਇੱਧਰ ਮੇਰੇ ਖੱਬੇ ਹੱਥ ਦੇਖੋ, ਜਿਹਲਮ, ਜਿਹੜਾ ਹੁਣ ਪਾਕਿਸਤਾਨ ਨੂੰ ਜਾ ਰਹੇ ਜਾਣਾ ਇਹਨੇ ਇੱਧਰੋਂ ਕਿੱਥੋਂ ਆਉਂਦਾ ਇਹ ਤਾਂ ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ, ਪਰ ਇੱਥੋਂ ਬੜਾ ਵਧੀਆ ਦਿਖਾਉਂਦਾ। ਉਹ ਪਾਸੇ ਕਿਸ਼ਤੀਆਂ ਲੱਗੀਆਂ, ਹਰ ਲੱਗੀਆਂ ਤੇ ਉਹ ਜਿਹੜੀਆਂ ਕਿਸ਼ਤੀਆਂ ਨੇ ਉਹਨਾਂ ਤੋਂ ਇੱਧਰ ਉੱਧਰ ਆਉਣ ਜਾਣ ਆ ਜਿਹੜਾ ਉਹ ਬਣਿਆ ਹੋਇਆ।
ਯਾਰ ਇਹ ਵੀ ਰੇਤਾ
ਅੱਗੇ ਜਾ ਕੇ ਵੀ ਦਰਿਆ ਜਿਹਲਮ ਹੈ ਜਿਹੜਾ, ਉਹ ਆਪਾਂ ਵੇਖਾਂਗੇ ਫੇਰ। ਹਾਂਜੀ, ਇਹ ਹੈ ਪੰਪੋਰ।
ਜਿਹੜਾ
ਪੰਪੋਰ ਮਸ਼ਹੂਰ ਹੈ ਆਪਦੇ ਕੇਸਰ ਲਈ ਪੂਰੀ ਦੁਨੀਆ ਦੇ ਵਿੱਚ। ਸਭ ਤੋਂ ਵਧੀਆ ਕਿਸਮ ਦਾ ਤੇ ਸਭ ਤੋਂ ਵੱਧ ਕੇਸਰ ਪੰਪੋਰ ਦੇ ਵਿੱਚ ਉਗਾਇਆ ਜਾਂਦਾ। ਇੱਥੇ ਕੇਸਰ ਦੇ ਹਰ ਇੱਕ ਦੁਕਾਨ ਹੈ ਜਿਹੜੀ, ਹਰ ਇੱਕ ਦੁਕਾਨ ਦੇ ਵਿੱਚ ਕੇਸਰ ਦੀ ਜਿਹੜੀ ਆ ਵੇਚ ਵਿੱਚ ਹਰ ਇੱਕ ਦੁਕਾਨ ਦੇ ਵਿੱਚ ਵੇਚਿਆ ਜਾਂਦਾ।
ਥੋੜੀ ਥੋੜੀ ਪਾਣੀ
ਤੇ ਸ਼ੋਰੂਮ ਵੀ ਬਣਾਏ ਹੋਏ ਆ। ਇੱਧਰ ਵੀ ਕੇਸਰ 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 ਹੀ ਹੋਈ ਪਈ ਆ। ਕੇਸਰ ਦੀਆਂ ਦੁਕਾਨਾਂ। ਇੱਧਰ ਆਹ ਪਿੰਡ। ਹਾਂਜੀ, ਇੱਧਰ ਦੂਰ ਦੂਰ ਤੱਕ ਹਾਂ, ਤੇ ਇੱਧਰ ਪਹਾੜਾਂ ਨੇ ਅਸਮਾਨ ਨੂੰ ਛੂਹਿਆ ਹੋਇਆ।
ਬਾਰਾਂ ਕਿਲੋਮੀਟਰ।
ਆਹ ਦੇਖ ਤਾਂ ਬੱਦਲਾਂ ਨੂੰ ਛੂਹੀ ਜਾਂਦੇ ਆ ਰੱਬ ਨੂੰ। ਇੱਧਰਲੇ ਪਹਾੜ ਆਹ ਸਾਹਮਣਾ ਵੀ ਬਹੁਤ ਉੱਚਾ ਪਹਾੜ ਹੈ। ਕੁਦਰਤ ਹੈ ਇਹ, ਹਨਾ, ਕਿੱਧਰੇ ਉੱਚੇ ਪਰਬਤ ਤੇ ਕਿਧਰੇ ਕਿੱਥੇ ਕਿੱਥੇ ਕਿੰਨੀ ਦੂਰ ਤੱਕ ਪਹਾੜੀ ਏਰੀਏ ਦੇ ਵਿੱਚ ਕੋਈ ਪਹਾੜ ਹੀ ਹੈ ਨਹੀਂ। ਉਧਰ ਬਿਲਕੁਲ ਪਲੇਨ ਏਰੀਆ ਸੀ। ਇੱਧਰ ਬਹੁਤ ਸੋਹਣਾ ਲੱਗਦਾ। ਇੱਧਰ ਹੁਣ ਇੱਥੇ ਦਰਿਆ ਜੇਹਲਮ ਫੇਰ ਆ ਜਾਣਾ। ਦਰਿਆ ਜੇਹਲਮ ਹੈ ਜਿਹੜਾ, ਉਹ ਸ਼੍ਰੀਨਗਰ ਦੇ ਆਸੇ-ਪਾਸੇ ਚੱਲ ਰਿਹਾ। ਸਾਡੇ ਨਾਲ ਨਾਲ ਦਰਿਆ ਜੇਹਲਮ, ਉਹ ਜਦੋਂ ਉਹਨੂੰ ਦਿਖਣ ਲੱਗਦਾ ਉਦੋਂ ਨੂੰ ਉੱਚਾ ਹੋ ਜਾਂਦਾ। ਹਾਂਜੀ, ਅਸੀਂ ਸ਼੍ਰੀਨਗਰ ਐਂਟਰ ਕਰ ਚੁੱਕੇ ਹਾਂ ਤੇ ਅੰਕਲ ਫੈਰਨ ਪਾਈ ਫਿਰਦੇ ਸੀ, ਉਹਨਾਂ ਨੂੰ ਠੰਡ ਲੱਗਦੀ ਤੇ ਅਸੀਂ ਇੱਥੇ ਗੱਡੀ 'ਚ ਬੈਠੇ ਹਾਂ, ਸਾਨੂੰ ਗੱਡੀ 'ਚ ਗਰਮੀ ਨਹੀਂ ਲੱਗਦੀ। ਉਹ ਧੁੱਪ 'ਚ ਵੀ ਖੜੇ ਆ ਤਾਂ ਉਹਨਾਂ ਨੂੰ ਧੁੱਪ ਨਹੀਂ ਲੱਗਦੀ। ਧੁੱਪੇ ਖੜੇ ਵੀ ਗੋਲ ਗੱਪੇ ਖਾਈ ਜਾਂਦੇ ਸੀ ਬਈ। ਚਲੋ ਹੁਣ ਆਪਾਂ ਮਿਲਦੇ ਆ ਅੱਗੇ ਸ਼੍ਰੀਨਗਰ ਦੇ ਕਿਸੇ ਹੋਰ ਏਰੀਏ 'ਚ ਜਾਂ ਫਿਰ ਡਲ ਲੇਕ ਤੇ। ਹਾਂਜੀ, ਅਸੀਂ ਅੱਜ ਸ਼੍ਰੀਨਗਰ ਨਹੀਂ ਰੁਕੇ, ਪਰ ਇੱਥੇ ਅਸੀਂ ਅੰਕਲ ਉਹਨਾਂ ਨੂੰ ਮਿਲ ਕੇ ਆਉਣਾ ਸੀ। ਉਹਨਾਂ ਨੂੰ ਮਿਲ ਕੇ ਹੁਣ ਅਸੀਂ ਸੋਨਮਰਗ ਨੂੰ ਚੱਲੇ ਆ। ਉੱਥੇ ਸਾਨੂੰ ਸਾਡਾ ਉਹ ਵੀਰਾ ਮਿਲੂਗਾ ਸ਼ੌਕਤ।
ਸ਼ੱਕ ਦਾ।
ਅਸੀਂ ਪਹਿਲਾਂ ਉਹਨਾਂ ਦੇ ਘਰ ਜਾਣਾ, ਉਹਨਾਂ ਦੇ ਪਿੰਡ। ਉਹਨਾਂ ਦੇ ਪਿੰਡ ਦਾ ਨਾਂ ਹੈਗਾ ਗੁੰਡ। ਉੱਥੋਂ ਅਸੀਂ ਉਹਦੇ ਕੋਲੋਂ ਮਿਲ ਕੇ, ਉਹਨਾਂ ਦੇ ਘਰੋਂ ਹੋ ਕੇ ਫਿਰ ਅਸੀਂ ਸੋਨਮਰਗ ਜਾ ਕੇ ਰਾਤ ਰਵਾਂਗੇ। ਉੱਥੇ ਅਸੀਂ ਦੇਖਣਾ ਥਾਜੇਵਾਸ ਗਲੇਸ਼ੀਅਰ ਤੇ ਉਹ ਜਿਹੜਾ ਛੋਟਾ ਜਿਹਾ ਟਰੈਕ ਆ, ਉਹ ਜ਼ਰੂਰ ਕਰਾਂਗੇ। ਉਹ ਤੇ ਲਿੱਦਰਵਾੜ ਟਰੈਕ ਸਾਡੇ ਹੈਗਾ ਇਸ ਵਾਰ। ਆ ਇੱਥੇ ਸ਼ਿਕਾਰੇ ਤੇ ਹਾਊਸ ਬੋਟਸ, ਡਲ ਲੇਕ ਤੇ ਉਹ ਸਾਹਮਣੇ ਪਹਾੜੀਆਂ, ਡਲ ਲੇਕ ਦੇ ਸਾਹਮਣੇ ਪਹਾੜੀਆਂ ਤੇ ਉਹਨੂੰ ਚਾਰ ਚੰਨ ਲਾਉਂਦੇ।
ਚੱਲ ਦੇ ਦੇ ਵਿੱਚ ਸਾਰੇ ਸਲਾਮ
ਇੱਥੇ ਸੈਲਾਨੀਆਂ ਦਾ ਜਿਹੜਾ ਰਸ਼ ਹੈ, ਜਦੋਂ ਸੈਲਾਨੀ ਇਹਨੂੰ ਦੇਖਣ ਆਉਂਦੇ ਆ, ਉਹ ਬਹੁਤ ਵਧੀਆ ਇਹਨੂੰ ਬਣਾਉਂਦਾ, ਹੋਰ ਵੀ ਖੂਬਸੂਰਤ ਹੋ ਜਾਂਦੀ ਆ ਡਲ ਲੇਕ। ਅਦਰਵਾਈਜ਼ ਜੇ ਇੱਥੇ ਕੋਈ ਸ਼ਿਕਾਰਾ, ਹਾਊਸ ਬੋਟ ਜਾਂ ਸੈਲਾਨੀ ਨਾ ਹੋਣ ਤਾਂ ਫਿਰ ਉਹ ਕੱਲਾ ਪਾਣੀ ਆ ਜਿਹੜਾ, ਉਹ ਵੀ ਇੱਕ ਛੱਪੜ ਵਾਂਗ ਹੀ ਲੱਗੇਗਾ।
ਛੱਪੜ
ਇਹਦੀ ਖੂਬਸੂਰਤੀ ਸੈਲਾਨੀਆਂ ਨਾਲ ਤੇ ਇੱਥੇ ਤੈਰਦੇ ਹੋਏ ਘਰ, ਜਿਹੜੇ ਹਾਊਸ ਬੋਟ ਨੇ ਤੇ ਜਿਹੜੇ ਸ਼ਿਕਾਰੇ ਜਿਨ੍ਹਾਂ ਦੇ ਵਿੱਚ ਬੈਠ ਕੇ ਲੋਕ ਇਸ ਝੀਲ ਦਾ ਆਨੰਦ ਮਾਣਦੇ ਆ ਉਹ, ਤੇ ਆ ਸੈਲਾਨੀ ਜਿਨ੍ਹਾਂ ਤੇ ਆਪਣੀਆਂ ਗੱਡੀਆਂ ਕਾਰਾਂ ਤੇ ਆਉਂਦੇ ਆ ਉਹ, ਤੇ ਉਹ ਸਾਹਮਣੇ ਸੀਨ ਹੈ ਜਿਹੜਾ, ਉਹ ਵੀ ਬਹੁਤ ਸੋਹਣਾ ਕ੍ਰੀਏਟ ਹੋਇਆ ਵਿਆ। ਪਹਾੜ ਤੇ ਚਿੱਟੇ ਬੱਦਲ ਤੇ ਉੱਤੇ ਨੀਲਾ ਅਸਮਾਨ, ਥੱਲੇ ਗ੍ਰੇ ਰੰਗ ਦੇ ਪਹਾੜ। ਇਹ ਬੱਦਲਵਾਈ ਜਿਹੀ ਹੋਣ ਦੇ ਕਰਕੇ ਜਿਹੜੇ ਆ ਸਾਫ਼ ਦਿਖਾਈ ਨਹੀਂ ਦਿੰਦੇ, ਅਦਰਵਾਈਜ਼ ਨਹੀਂ ਤਾਂ ਇਹ ਦੂਰੋਂ ਬਹੁਤ ਸਾਫ਼-ਸਾਫ਼ ਸੋਹਣੇ ਸੋਹਣੇ ਦਿਖਾਈ ਦਿੰਦੇ ਹੁੰਦੇ ਆ। ਕਿਆ ਬਾਤਾਂ ਹੀ ਲੱਗਦਾ ਜਦੋਂ ਇਹਨਾਂ ਇਹਦੇ ਨਾਲ ਨਾਲ ਦੀ ਜਾਈਦਾ। ਤੇ ਅੱਜ ਦੇ ਲਈ ਤਾਂ ਅਸੀਂ ਇੰਨਾ ਕੀ ਰੱਖਾਂਗੇ, ਇਹਦੇ 'ਚ ਕੋਈ ਸਾਡਾ ਹੈ ਨਹੀਂਗਾ ਬੋਟਿੰਗ ਕਰਨ ਦਾ ਜਾਂ ਹੋਰ ਇਰਾਦਾ। ਤੇ ਪਰ ਅਸੀਂ ਹੁਣ ਚੱਲੇ ਆ ਸੋਨਮਰਗ ਨੂੰ, ਮਿਲਦੇ ਆ ਆਪਾਂ ਸੋਨਮਰਗ ਦੇ ਸੋਹਣੇ ਸੋਹਣੇ ਰਾਹਾਂ ਤੇ।
ਚੱਲ
ਹਾਂਜੀ, ਡਲ ਲੇਕ ਦੀ ਖੂਬਸੂਰਤੀ ਜਿਹੜੀ ਆ ਉਹਨੂੰ ਕੈਪਚਰ ਤਾਂ ਨਹੀਂ ਕੀਤਾ ਜਾ ਸਕਦਾ ਕੈਮਰੇ 'ਚ,
ਅਰੇ
ਹਨਾ, ਉਹਨੂੰ ਪਰ ਉਹਨੂੰ ਦੇਖੇ ਬਿਨਾਂ ਰਿਹਾ ਵੀ ਨਹੀਂ ਜਾਂਦਾ।
ਉਰਰਾ।
ਆਹ ਦੇਖੋ ਫੁਹਾਰੇ ਚੱਲ ਰਹੇ ਆ। ਪਹਿਲਾਂ ਤਾਂ ਬਲੌਗ ਮੈਂ ਬੰਦ ਕਰਤਾ ਸੀ, ਪਰ ਇਹ ਦਿਖਾਉਣਾ ਮੇਰਾ ਲੱਗਿਆ ਵੀ ਇਹ ਨਹੀਂ ਦਿਖਾਉਣਾ ਚਾਹੀਦਾ। ਇੱਥੋਂ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਲੇਕ, ਪਾਣੀ ਦੂਰ ਦੂਰ ਤੱਕ ਚਮਕਦਾ, ਬਹੁਤ ਸੋਹਣਾ ਲੱਗਦਾ। ਵਿੱਚ ਉਹ ਕਰੂਜ਼ ਵੀ ਜਾ ਰਿਹਾ, ਉਹ ਵੀ ਤੁਰਿਆ ਫਿਰਦਾ। ਸੈਲਾਨੀ ਕਰੂਜ਼ ਦੇ ਵਿੱਚ ਬੈਠ ਕੇ ਵੀ ਆਨੰਦ ਮਾਣ ਰਹੇ ਆ ਡਲ ਲੇਕ ਦਾ। ਇੱਕ ਹੋਰ ਹੈ, ਇਹ ਡਲ ਲੇਕ ਜਿੱਥੋਂ ਤੱਕ ਅਸੀਂ ਜਾਣਾ, ਇਹ ਸੜਕ ਇਹਦੇ ਨਾਲ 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 ਜਾਣੀ ਆ ਬਹੁਤ ਦੂਰ ਤੱਕ।
ਕੋਸ਼ਿਸ਼ ਰਹੇਗੀ ਵੀ ਅਸੀਂ ਇਹਨੂੰ ਆਪਦੀਆਂ ਅੱਖਾਂ ਨਾਲ, ਆਪਦੀਆਂ ਅੱਖਾਂ 'ਚ ਕੈਦ ਕਰੀਏ, ਪਰ ਮੈਂ ਥੋੜਾ ਜਿਹਾ ਕੈਮਰੇ 'ਚ ਜਿੰਨਾ ਕੁ ਮੈਨੂੰ ਮੇਰੇ ਤੋਂ ਹੋਇਆ ਵਾ ਉਹ ਕੋਸ਼ਿਸ਼ ਕੀਤੀ ਆ। ਬਾਕੀ ਅੱਜ ਨਾ ਮੌਸਮ ਹੈ ਜਿਹੜਾ ਕੋਈ, ਅੱਗੇ ਤਾਂ ਪਹਾੜ ਬਹੁਤ ਸੋਹਣੇ ਚਮਕਦੇ ਦਿਖਾਈ ਦਿੰਦੇ ਹੁੰਦੇ ਆ, ਦੂਰ ਤੱਕ ਹੈ ਜਿਹੜੇ ਦੂਰ ਤੱਕ ਦੇ ਪਹਾੜ ਸੋਹਣੇ ਸੋਹਣੇ ਦਿਖਾਈ ਦਿੰਦੇ ਆ। ਅੱਜ ਨਾ ਪਤਾ ਨਹੀਂ ਕਿਉਂ ਘਸਮੈਲੇ ਜੇ ਤੇ ਮੌਸਮ ਦਾ ਅਸਰ ਹੈ ਬਈ ਉਹ ਸਾਫ਼ ਨਹੀਂ ਦਿਖਾਈ ਦੇ ਰਹੇ।
ਆਪਣਾ ਖੜੀਆਂ ਚਨਾਰ
ਦੇਖੀ ਜਾਂਦੇ ਆ, ਅੱਗੇ ਤੇ ਅੱਗੇ ਜਾਵਾਂਗੇ ਤੇ ਦੇਖਾਂਗੇ ਕੀ ਆ, ਹਨਾ।
ਚਨਾਰ ਦੇ ਪੇੜ
ਚਲੋ ਜੀ, ਧੰਨਵਾਦ। ਅੱਗੇ ਫੇਰ ਫੁਹਾਰੇ ਚੱਲ ਰਹੇ ਆ, ਨਾਲ ਉਹ ਰਾਫਟਿੰਗ ਵਾਲੀਆਂ ਕਿਸ਼ਤੀਆਂ ਜੀਆਂ ਵੀ ਆ।
ਯੂਜ਼ਰ। ਯਾਰ, ਜਦੋਂ ਆਪਾਂ ਆਏ ਆ ਕਿੰਨਾ ਟ੍ਰੈਫਿਕ ਸੀ।
ਡੱਕ। ਹਾਂ, ਉਦੋਂ
ਬਾਅਦ ਚ ਹੁਣ ਟ੍ਰੈਫਿਕ ਕਿੱਧਰ ਗਿਆ? ਕਿ ਸਕੂਲਾਂ 'ਚ ਟਾਈਮ ਛੁੱਟੀ ਹੋਈ ਸੀ ਉਦੋਂ।
ਸਕੂਲ ਨਹੀਂ ਦਾ ਟਾਈਮ ਨਹੀਂ ਸੀਗਾ।
ਆਹ ਖੜੇ ਬਾਈ ਮੇਰੇ ਬਾਈਕ
ਇਹ ਹੋਰ ਨੇਗੇ ਬਾਈਕਰ। ਹਾਂ, ਇਹ ਹੋਰ ਨੇ।
ਆ ਗਿਆ ਬੱਚਾ ਫੇਰ
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਗਾਂਦਰਬਲ ਤੋਂ, ਗਾਂਦਰਬਲ ਪਹੁੰਚਣ ਵਾਲੇ ਆ ਤੇ ਆਪਾਂ ਜਾਣਾ ਗੁੰਡ ਪਿੰਡ ਜਾਣਾ ਆਪਾਂ।
ਸੋਨ
ਪਹਿਲਾਂ ਗੁੰਡ ਪਿੰਡ ਆਏਗਾ, ਪਹਿਲਾਂ ਆਏਗਾ ਕੰਗਣ, ਫਿਰ ਗੁੰਡ ਆਏਗਾ, ਉਸ ਤੋਂ ਅੱਗੇ ਆਏਗਾ ਸੋਨਮਰਗ। ਇੱਥੇ ਰੋਡ ਹੈ, ਰੋਡ ਇਸ ਤਰ੍ਹਾਂ ਵਧੀਆ ਰੋਡ ਆ, ਸਾਫ਼ ਰੋਡ ਆ, ਇੱਕ ਪਾਸੇ ਆਉਣ ਇੱਕ ਪਾਸੇ ਜਾਣ। ਇੱਧਰ ਖਾਲੀ, ਇੱਧਰ ਖੇਤਾਂ 'ਚ ਝੋਨਾ ਲੱਗ ਚੁੱਕਾ ਹੈ ਤੇ ਸ਼੍ਰੀਨਗਰ ਤੋਂ ਪਿੱਛੇ ਝੋਨਾ ਲੱਗ ਰਿਹਾ ਸੀ। ਕਈ ਥਾਵਾਂ ਤੋਂ ਝੋਨਾ ਹਲੇ ਖੇਤ ਵਾਹੇ ਹੋਏ ਸੀ ਤੇ ਕਈਆਂ ਨੇ ਲਾਉਣਾ ਸ਼ੁਰੂ ਵੀ ਕਰਤਾ ਸੀ, ਤੇ ਪਰ ਇੱਥੇ ਝੋਨਾ ਵਾਹਵਾ ਵਾਹਵਾ ਹੋਇਆ ਪਿਆ, ਗਿੱਠ ਗਿੱਠ ਝੋਨਾ ਸੀ। ਗਾਂਦਰਬਲ ਤੋਂ ਚੱਲ ਪਿਆ ਤੇ ਸਾਹਮਣੇ ਪਹਾੜੀਆਂ ਦਿਸ ਰਹੀਆਂ ਨੇ, ਉਹਨਾਂ ਦੇ ਉੱਤੇ ਜਿਵੇਂ ਕਿਸੇ ਨੇ ਚੁੰਨੀ ਲਈ ਹੋਵੇ ਸਿਰ ਦੇ ਉੱਤੇ, ਤੇ ਚਾਦਰ ਵਾਂਗੂ ਚੁੰਨੀ ਵਾਂਗੂ ਬਰਫ਼ ਦੀ ਹੈ ਜਿਹੜੀ ਪਰਤ ਐਸ ਖੱਬੇ ਹੱਥ ਤੋਂ ਲੈ ਕੇ ਸੱਜੇ ਹੱਥ ਤੇ ਕਾਫੀ ਤੱਕ ਦਿਖਾਈ ਦਿੰਦੀ ਆ। ਕੈਮਰੇ 'ਚ ਆਉਂਦੀ ਹੈ ਥੋੜੀ ਥੋੜੀ।
ਦਿਖਾਈ ਦੇ ਰਹੀ ਹੈ।
ਸ਼ੌਕ ਦਾ ਫੋਨ ਆ।
ਦੇਖੇ ਇੱਧਰ ਖਾਲੀ ਮੈਦਾਨ, ਉਹ ਪਰੇ ਪੁੱਛੇ ਪਹਾੜ, ਤੇ ਇੱਧਰ
ਹਾਂਜੀ, बढ़िया, ਸਲਾਮ।
ਬੰਦ ਕਰ ਦੋ। ਹਾਂਜੀ, ਅੱਜ ਤੁਹਾਨੂੰ ਮੈਂ ਵਿਊ ਵਿਖਾਨੀ ਆ ਇੱਥੋਂ, ਇਧਰੋਂ। ਆਹਾ, ਇਹ ਅਸਲ 'ਚ ਪਹਾੜੀ ਦਾ ਅੱਧ ਆ, ਅੱਧੀ ਪਹਾੜੀ ਹੈ ਜਿਹੜੀ ਉਹ ਅਸੀਂ ਲੰਘੇ ਆਏ ਸੀ, ਤੇ ਅੱਧੀ ਪਹਾੜੀ ਤੋਂ ਤਾਂ ਆ ਕੇ ਇਹਨਾਂ ਦੀਦੀ ਕਾ ਘਰ ਹੈ। ਆ ਸਾਡਾ ਬੈੱਡ ਸਾਨੂੰ ਬਣਾ ਕੇ ਦਿੱਤਾ। ਤੇ ਹੁਣ ਟਾਈਮ ਸਵੇਰ ਦੇ ਛੇ ਪੰਜਾਹ ਹੋ ਗਏ ਆ, ਤੇ ਸਾਡਾ ਐਸ ਕਮਰੇ ਨੂੰ ਅਲਵਿਦਾ ਕਹਿਣ ਦਾ, ਨਹੀਂ ਨਹੀਂ ਅਲਵਿਦਾ ਨਹੀਂ, ਅਸੀਂ ਦੁਬਾਰਾ ਫੇਰ ਇੱਥੇ ਵਾਪਸ ਆਉਣਾ ਦੀਦੀ ਹੁਣਾਂ ਕੋਲੇ। ਇਹ ਦੀਦੀ ਨੇ ਤੇ ਅਸੀਂ ਚੱਲੇ ਆ ਅੱਜ ਹੁਣ ਲੇਹ ਨੂੰ। ਕੋਸ਼ਿਸ਼ ਰਹੇਗੀ ਲੇਹ ਪਹੁੰਚੀਏ, ਜੇਕਰ ਲੇਹ ਨਹੀਂ ਵੀ ਪਹੁੰਚਿਆ ਜਾਂਦਾ ਤਾਂ ਫਿਰ ਰਸਤੇ ਦੇ ਵਿੱਚ ਰੁਕਾਂਗੇ, ਨਾਈਟ ਸਟੇ ਕਿਤੇ ਹੋਰ ਕਰਾਂਗੇ। ਆ ਇੱਧਰ ਛੋਟਾ ਜਿਹਾ ਦੀਦੀ ਕਾ ਗਾਰਡਨ ਆ, ਇੱਧਰ ਵੀ ਇੱਕ ਛੋਟਾ ਗੇਟ ਆ। दीदी बोल रहे थे मैं आपके ब्लॉग में आऊंगी। यस दीदी, मैंने बोला यस दीदी आप आप मेरे ब्लॉग में आओगे।
Yes yes.
आओगे आप ना?
जी।
भेजूंगी मैं आपको, लिंक भी भेज दूंगी, ठीक है?
हाँ, ओके, लिंक भेज देना।
हम्म, ठीक है।